ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀਰ ਜੌਹਲ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਏ ਹਾਂ। ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਕਿਰਪਾ ਕਰਕੇ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਇਹ ਕਹਾਣੀ ਸਰਦਾਰ ਸਤਿਗੁਰ ਸਿੰਘ ਦੀ ਕਲਮ ਤੋਂ punjabi ਕਹਾਣੀ ਬਾਗਾਂ ਦਾ ਰਾਖਾ। ਗੇਜਾ ਕਰੀਬੂ ਸਵੇਰੇ ਹੀ ਸਰਘੀ ਤੋਂ ਪਹਿਲਾਂ ਬਾਗਾਂ ਵਿੱਚ ਤੋਤਿਆਂ ਨਾਲ ਪੰਜ ਤਿੰਨ ਹੋਣ ਲੱਗ ਜਾਂਦਾ ਹੈ। ਹੈਸ਼ ਹੈਸ਼, ਆਹਾ ਕਿੱਧਰ ਗਿਆ, ਆ ਜਾ ਹੈਸ਼। ਫਿਰ ਉਹ ਬਾਗ ਦੇ ਇੱਕ ਲਾਮ ਤੇ ਹੋ ਕੇ ਆਉਂਦੀ ਪਹੀ ਵੱਲ ਵੇਖਦਾ ਹੈ। ਤਾਰੋ ਨੂੰ ਹਾਲੇ ਤੱਕ ਨਾ ਆਈ ਵੇਖ ਕੇ ਆਖਦਾ ਹੈ, ਲੈ ਤਾਰੋ ਹਾਲੇ ਤੱਕ ਨਹੀਂ ਆਈ, ਗੁਆਂਢੀਆਂ ਦੇ ਗੋਹੇ ਨੂੰ ਲੇਟ ਹੋ ਜਾਂਦੀ ਹੋਣੀ ਆ। ਜਿਸ ਦਿਨ ਦੀ ਇਹਦੀ ਮਾਂ ਸਾਨੂੰ ਛੱਡ ਕੇ ਭੱਜੀ ਹੈ, ਬਹੁਤ ਔਖਾ ਹੋ ਰਿਹਾ ਹੈ। ਫਿਰ ਤੋਤਿਆਂ ਨੂੰ ਆਵਾਜ਼ਾਂ ਦਿੰਦਾ ਹੈ, ਹੈਸ਼ ਹੈਸ਼, ਸਹੁਰੇ ਬਿੱਲੇ ਨਾਲ ਭੱਜ ਗਈ ਸੀ, ਦੱਸ ਕੀ ਖੱਟਿਆ, ਪਤਾ ਨਹੀਂ ਕਿੱਧਰ ਗਈ ਹੋਣੀ ਆ। ਨਾਲੇ ਮੇਰੇ ਨਾਲੋਂ ਉਹਦੇ 'ਚ ਵੱਧ ਕੇ ਵੀ ਕੀ ਸੀ, ਦੋ ਅੱਖਰ ਹੀ ਤਾਂ ਵੱਧ ਪੜ੍ਹਿਆ ਸੀ। ਹੁਣ ਘਰ ਵਿੱਚ ਸਿਰਫ ਦੋ ਹੀ ਸਨ ਇੱਕ ਦੂਜੇ ਦੇ ਹਮਦਰਦ। ਉਸ ਦੀ ਤਾਰੋ ਕਿਸੇ ਦੇ ਘਰ ਗੋਹਾ ਕੂੜਾ ਕਰਦੀ ਹੈ। ਸਰਦਾਰਾਂ ਦਾ ਮੁੰਡਾ ਜੱਸ ਉਸ ਵੱਲ ਦੇਖਦਾ ਹੈ। ਜਦੋਂ ਤਾਰੋ ਕੰਮ ਕਰਦੀ ਹੈ ਤਾਂ ਉਸ ਦੀਆਂ ਲਿਟਾਂ ਵਾਰ-ਵਾਰ ਮੱਥੇ ਤੇ ਡਿੱਗਦੀਆਂ ਨੇ। ਉਹ ਗੋਹੇ ਵਾਲੇ ਹੱਥਾਂ ਨਾਲ ਲਿੱਟ ਉੱਪਰ ਕਰਦੀ ਹੈ। ਗਲੀ 'ਚ ਖਲੋਤੇ ਜੱਸ ਨੂੰ ਹੋਰ ਵੀ ਚੰਗੀ ਲੱਗਦੀ ਹੈ। ਕਮਲੀਏ, ਤੇਰੇ ਗੋਹੇ ਵਾਲੇ ਹੱਥਾਂ ਤੇ ਖੌਰੇ ਕਦੋਂ ਮਹਿੰਦੀ ਲੱਗੂਗੀ, ਕਾਸ਼ ਮੇਰਾ ਨਾਂ ਲਿਖਿਆ ਹੁੰਦਾ ਮਹਿੰਦੀ ਤੇ। ਪਰ ਤਾਰੋ ਉਸ ਵੱਲ ਕੋਈ ਧਿਆਨ ਨਾ ਦਿੰਦੀ, ਜੇ ਵੇਖ ਵੀ ਲੈਂਦੀ ਤਾਂ ਬੇਧਿਆਨ ਕਰ ਦਿੰਦੀ। ਜੱਸ ਫੇਰ ਉਸ ਵੱਲ ਵੇਖ ਕੇ ਆਖਦਾ ਹੈ, ਤਾਰੋ, ਤੇਰੇ ਹੁਸਨ ਨੇ ਜੱਟਾਂ ਦਾ ਮੁੰਡਾ ਸਾਧ ਬਣਾ ਦੇਣਾ। ਜਿਹੜੀਆਂ ਗੁੱਤਾਂ ਨਾਲ ਧੂਣੀ ਬਾਲਦੀ ਫਿਰਦੀ ਐਂ। ਤਾਰੋ ਗੋਹੇ ਦਾ ਬੱਠਲ ਲੈ ਕੇ ਬਾਹਰ ਜਾਂਦੀ, ਜਣਾ ਖਣਾ ਖੜ-ਖੜ ਵੇਖਦਾ, ਪਰ ਹੈ ਅਣਖਾਂ ਵਾਲੀ। ਉਹ ਜੱਟਾਂ ਦੇ ਮੁੰਡਿਆਂ ਨੂੰ ਟਿੱਚ ਜਾਣਦੀ ਸੀ। ਅਗਲੇ ਦਿਨ ਜੱਸ ਸ਼ੀਸ਼ੇ ਅੱਗੇ ਖੜ੍ਹਾ ਸੋਹਣੀ ਪੱਗ ਬੰਨ੍ਹ ਰਿਹਾ ਸੀ। ਉਹਨੂੰ ਹੁਣ ਸਾਰੇ ਪਾਸੇ ਤਾਰੋ ਹੀ ਦਿਸਦੀ ਹੈ। ਗਾਉਂਦਾ ਹੈ, ਨੀਤ ਫਿੱਟ ਜਾਊ ਸੋਹਣੀ ਪੱਗ ਬੰਨ੍ਹ ਕੇ, ਤਾਰੋ ਜੇ ਕਿਤੇ ਬਹਿ ਜੇ ਮੈਨੂੰ ਰਾਂਝਾ ਮੰਨ ਕੇ। ਟੌਰ ਲਾ ਕੇ ਉਹ ਮੋੜ ਤੇ ਜਾ ਖੜ੍ਹਦਾ ਹੈ, ਜਿੱਥੋਂ ਦੀ ਤਾਰੋ ਸਵੇਰੇ ਆਪਣੇ ਬਾਪੂ ਗੇਜੇ ਦੀ ਰੋਟੀ ਲੈ ਕੇ ਜਾਂਦੀ ਹੈ। ਜੱਸ ਦੂਰੋਂ ਖਲੋਤਾ ਉਸ ਨੂੰ ਵੇਖਦਾ ਹੈ ਤੇ ਉਸ ਦਾ ਮੁਲਾਜ਼ੇਦਾਰ ਗੁਰੀ ਆ ਜਾਂਦਾ ਹੈ। ਗੁਰੀ ਆਖਦਾ ਹੈ, ਕੀ ਗੱਲ ਬਈ, ਹਾਲੇ ਫਸੀ ਨਹੀਂ ਮੱਛੀ ਜਾਲ 'ਚ?
ਮੱਛੀ ਤਿਲਕਣ ਵਾਲੀ ਬਹੁਤ ਹੈ, ਲੱਗਦਾ ਕੁੰਡੀ ਹੋਰ ਟੇਢੀ ਕਰਨੀ ਪਊ, ਜੱਸ ਨੇ ਆਖਿਆ। ਬਾਗਾਂ ਵਿੱਚੋਂ ਤੋਤਿਆਂ ਦੇ ਬੋਲਣ ਅਤੇ ਗੇਜੇ ਦੀਆਂ ਆਵਾਜ਼ਾਂ ਆਉਂਦੀਆਂ ਨੇ। ਗੇਜਿਆ, ਬੇਰਾਂ ਨੂੰ ਤਾਂ ਤੋਤਿਆਂ ਤੋਂ ਬਚਾ ਲਏਂਗਾ, ਪਰ ਆਹ ਨੀਲੂ ਬੇਰ ਤਾਂ ਟੁੱਕਿਆ ਹੀ ਏ ਲੈ, ਹੁਣ ਹੋਰ ਸਬਰ ਨਹੀਂ ਹੁੰਦਾ, ਜੱਸ ਨੇ ਬਾਹਾਂ ਫੈਲਾ ਕੇ ਕਿਹਾ। ਅਗਲੇ ਦਿਨ ਜੱਸ ਫਿਰ ਉਸੇ ਥਾਂ ਖਲੋਂਦਾ ਹੈ, ਪਰ ਤਾਰੋ ਦੇ ਨਾਲ ਇੱਕ ਨਿੱਕਾ ਮੁੰਡਾ ਜੋ ਲਾਗੇ ਘਰੋਂ ਸੀ ਡੋਲੂ ਫੜੀ ਆਉਂਦਾ ਹੈ। ਲੈ, ਅੱਜ ਤਾਂ ਕੁਝ ਕਰਨਾ ਸੀ, ਅੱਜ ਸਾਲਾ ਆਹ ਤੁਰਿਆ ਆਉਂਦਾ ਹੈ। ਲੱਗਦਾ ਤਾਰੋ ਆਪਣੇ ਬਚਾਅ ਲਈ ਨਾਲ ਲਿਆਈ ਹੈ। ਲੱਗਦਾ ਮੇਰੀ ਚਾਲ ਸਮਝ ਗਈ। ਫਿਰ ਉਹ ਆਖਦਾ ਹੈ, ਨਹੀਂ ਨਹੀਂ ਯਾਰ, ਅੱਜ ਛੁੱਟੀ ਹੈ ਐਤਵਾਰ ਦੀ, ਖੌਰੇ ਬੇਰ ਖਾਣ ਆਇਆ ਏ। ਅੱਜ ਵੀ ਤਾਰੋ ਉਸ ਕੋਲ ਦੀ ਆਪਣੀ ਮੌਜ ਵਿੱਚ ਗੁਜ਼ਰ ਗਈ। ਹੁਣ ਜੱਸ ਅਗਲੇ ਦਿਨ ਸੋਮਵਾਰ ਦਾ ਇੰਤਜ਼ਾਰ ਕਰਦਾ ਹੈ। ਚੱਲ ਅੱਜ ਤਾਂ ਬਚ ਗਈ, ਕੱਲ੍ਹ ਨੂੰ ਵੇਖੀ ਜਾਊਗੀ। ਅਗਲੇ ਦਿਨ ਫੇਰ ਉਹ ਉੱਥੇ ਖੜ੍ਹਾ ਹੈ। ਜਾਣ ਲੱਗੇ ਤਾਂ ਉਹ ਉਸ ਨੂੰ ਜਾਣ ਦੇ ਦਿੰਦਾ ਹੈ। ਉਹ ਸੋਚਦਾ ਹੈ ਆਉਣ ਲੱਗੇ ਹੀ ਉਸ ਦਾ ਹੱਥ ਫੜੇਗਾ। ਜਦੋਂ ਤਾਰੋ ਬਾਗ ਵਿੱਚੋਂ ਮੁੜਦੀ ਹੈ ਤਾਂ ਉਹ ਆਪਣੀ ਚੁੰਨੀ ਦੇ ਲੜ ਬੇਰਾਂ ਨੂੰ ਬੰਨ੍ਹ ਲੈਂਦੀ ਹੈ। ਉਧਰੋਂ ਜੱਸ ਵੀ ਉਸ ਦਾ ਹੱਥ ਫੜਨ ਲਈ ਅੱਗੇ ਹੁੰਦਾ ਹੈ, ਪਰ ਤਾਰੋ ਬੋਲਦੀ ਹੈ, ਲੈ ਵੀਰਾ, ਮੈਂ ਤੇਰੇ ਲਈ ਬੇਰ ਲਿਆਈ ਆਂ। ਮੈਨੂੰ ਤੇਰਾ ਸਕੇ ਵੀਰ ਵਰਗਾ ਆਸਰਾ ਹੈ। ਤੇਰੇ ਕਰਕੇ ਆ ਪਿੰਡ ਤੋਂ ਬਾਗਾਂ ਤੱਕ ਮੈਨੂੰ ਕੋਈ ਡਰ ਨਹੀਂ ਹੁੰਦਾ। ਤੇਰੀ ਪੱਗ ਦੀ ਲਿਸ਼ਕ ਮੈਨੂੰ ਚਾਨਣ ਕਰਦੀ ਹੈ ਤੇ ਛਾਂ ਵੀ। ਜੱਸ ਨੂੰ ਤਰੇਲੀ ਆ ਜਾਂਦੀ ਹੈ। ਉਹ ਸੋਚਦਾ, ਕੀ ਸੀ ਤੇ ਕੀ ਹੋ ਗਿਆ। ਉਸ ਦੇ ਹੱਥੋਂ ਮਨਸੂਬਿਆਂ ਵਾਲਾ ਤੀਲਾ ਡਿੱਗ ਜਾਂਦਾ ਹੈ। ਕੀ ਸੋਚਣ ਲੱਗ ਪਏ, ਦੋਵੇਂ ਹੱਥ ਕਰੋ, ਤਾਰੋ ਨੇ ਹੈਰਾਨ ਹੋ ਕੇ ਕਿਹਾ। ਉਹ ਬੇਰ ਉਸ ਦੇ ਹੱਥਾਂ ਤੇ ਰੱਖ ਦਿੰਦੀ ਹੈ। ਮੇਰਾ ਬਾਪੂ ਬਾਗਾਂ ਦਾ ਰਾਖਾ ਹੈ ਤੇ ਤੂੰ ਮੇਰੀ ਇੱਜ਼ਤ ਦਾ ਰਾਖਾ ਸਰਦਾਰ ਵੀਰ। ਮੇਰਾ ਬਾਪੂ ਗਾਇਆ ਕਰਦਾ ਸੀ, ਮੈਂ ਸੁਣਦੀ ਹੁੰਦੀ ਸੀ। ਉੱਥੋਂ ਤੱਕ ਘੁੰਮ ਧੀਏ ਰਾਣੀ ਬਣ ਕੇ, ਜਿੱਥੇ ਤੱਕ ਖਾਲਸੇ ਦੀ ਪੱਗ ਸੁੱਕਦੀ। ਜੱਸ ਬੇਰ ਹੱਥਾਂ ਤੇ ਧਰੀ ਖੜ੍ਹਾ ਸੀ। ਉਸ ਦਾ ਹੁਣ ਉਹਨਾਂ ਨੂੰ ਟੁੱਕਣ ਨੂੰ ਦਿਲ ਵੀ ਨਹੀਂ ਕਰਦਾ। ਪਤਾ ਨਹੀਂ ਤਾਰੋ ਉਸ ਉੱਤੇ ਕੀ ਅਸਰ ਕਰ ਗਈ। ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਕੱਲ੍ਹ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।